ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਜੀ ਪੰਜਾਬ ਪੁਲਿਸ ਕਾਂਸਟੇਬਲ 2024। ਸੋ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਇਹ ਵੀਡੀਓ ਜਿਹੜੀ ਲੈ ਕੇ ਆਏ ਆ। ਸੋ ਜੇਕਰ ਤੁਹਾਡੇ ਫਾਰਮਾਂ ਦੇ ਵਿੱਚ ਕੋਈ ਵੀ ਜਿਹੜੀ ਗਲਤੀ ਹੈ ਜਾਂ ਤੁਸੀਂ ਪਹਿਲਾਂ ਕੋਈ ਵੀ ਗਲਤੀ ਹੋਈ ਉਸ ਨੂੰ ਤੁਸੀਂ ਚੇਂਜ ਕਰਵਾ ਲਿਆ ਹੈ, ਤਾਂ ਤੁਹਾਨੂੰ ਗਲਤੀ ਸਹੀ ਕਰਵਾਉਣ ਦੇ ਵਿੱਚ ਜਿਹੜਾ ਆ ਕਿੰਨਾ ਟਾਈਮ ਜਿਹੜਾ ਤੁਹਾਨੂੰ ਮਹਿਕਮੇ ਵੱਲੋਂ ਦਿੱਤਾ ਜਾਊਗਾ। ਸੋ ਇਸ ਟੌਪਿਕ ਤੇ ਜਿਹੜੀ ਵੀਡੀਓ ਲੈ ਕੇ ਆਏ ਆ, ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਜਿਹੜਾ ਆ ਉਹ ਲਾਸਟ ਤੱਕ ਜ਼ਰੂਰ ਦੇਖ ਲੈਣ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰਨਾ। ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਉਹ ਮਿਲ ਜਾਵੇਗਾ। ਤੇ ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਅਪਡੇਟ ਲੈਣ ਲਈ ਚੈਨਲ ਤੇ ਬਣੇ ਰਹੋ। ਕਾਂਸਟੇਬਲ 2024 ਦੀ ਤਿਆਰੀ ਕਰਨ ਦੇ ਲਈ ਚੈਨਲ ਨੂੰ ਜ਼ਰੂਰ ਜਿਹੜਾ ਜੁਆਇਨ ਕਰ ਲਵੋ। ਸੋ ਹੁਣ ਤੁਹਾਨੂੰ ਮੈਂ ਦੱਸਦਾ, ਇੱਕ ਲੜਕੀ ਦਾ ਜਿਹੜਾ ਆ 8 ਤਰੀਕ ਨੂੰ ਉਸ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਸੀਗੀ। ਉਸ ਦੇ ਜਿਹੜਾ ਆ ਫਾਰਮ ਦੇ ਵਿੱਚ ਕੌਰ, ਜਿਹੜੇ ਕੌਰ ਦੇ ਸਪੈਲਿੰਗਾਂ ਦੇ ਵਿੱਚ ਮਿਸਟੇਕ ਸੀਗੀ, ਗਲਤ ਸੀਗੇ। ਇਸ ਕਰਕੇ ਉਸ ਨੂੰ ਜਿਹੜਾ ਆ 8 ਤਰੀਕ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਸੀਗੀ ਤੇ ਉਸ ਨੂੰ ਜਿਹੜਾ ਸਹੀ ਕਰਵਾਉਣ ਦਾ ਟਾਈਮ ਆ ਉਹਨਾਂ ਨੇ 14 ਤਰੀਕ ਦੇ ਦਿੱਤੀ ਆ। ਠੀਕ ਹੈ ਜੀ। ਤੇ 14 ਤਰੀਕ ਨੂੰ ਉਸ ਬੱਚੀ ਦਾ ਜਿਹੜਾ ਆ ਦੁਬਾਰਾ ਜਿਹੜੀ ਹੈ ਗਲਤੀ ਸੁਧਾਰਨ ਨੂੰ ਮੌਕਾ ਇੱਕ ਦਿੱਤਾ ਗਿਆ ਹੈ। ਠੀਕ ਹੈ ਜੀ। ਤੇ ਇਸੇ ਤਰ੍ਹਾਂ ਆ ਕਈ ਕੈਂਡੀਡੇਟਾਂ ਦੁਆਰਾ ਜਿਹੜਾ ਪਤਾ ਲੱਗਾ ਆ ਕਿ ਕਈ ਜਿਹੜੇ ਕੈਂਡੀਡੇਟਾਂ ਦੇ ਵਿੱਚ ਫਾਰਮਾਂ 'ਚ ਮਿਸਟੇਕ ਆਉਂਦੀ ਹੈ ਤੇ ਉਹਨਾਂ ਨੂੰ 2 ਫਰਵਰੀ ਦਾ ਜਿਹੜਾ ਸਮਾਂ ਦਿੱਤਾ ਜਾ ਰਿਹਾ ਹੈ। ਠੀਕ ਹੈ ਜੀ। 2 ਫਰਵਰੀ ਤੱਕ ਤਾਂ ਤੁਸੀਂ ਜਿਹੜਾ ਆ ਉਸ ਦੇ ਵਿੱਚ ਜਿਹੜੀ ਸੋਧ ਕਰਵਾ ਕੇ ਤੇ ਉਸ ਨੂੰ ਜਿਹੜਾ ਆ ਸਹੀ ਆਪਣਾ ਤੁਸੀਂ ਕਰਵਾ ਸਕਦੇ ਹੋ। ਤੇ ਦੇਖੋ, ਜੇਕਰ ਹੁਣ ਉਸ ਲੜਕੀ ਦਾ, ਜਿਵੇਂ ਤੁਹਾਨੂੰ ਮੈਂ ਦੱਸਿਆ, ਉਸਦੀ ਕੌਰ ਦੇ ਵਿੱਚ ਸਪੈਲਿੰਗ ਗਲਤ ਸੀਗੇ, ਹੈ ਨਾ? ਤੇ ਉਸੇ ਤਰ੍ਹਾਂ ਜੇਕਰ ਤੁਹਾਡੇ ਕਿਸੇ ਫਾਰਮ ਦੇ ਵਿੱਚ ਮਿਸਟੇਕ ਹੈ ਤਾਂ ਤੁਸੀਂ ਜਿਹੜਾ ਫਾਰਮ ਪੰਜਾਬ ਪੁਲਿਸ ਦੀ ਜਦੋਂ ਅਫੀਸ਼ੀਅਲ ਸਾਈਟ ਤੇ ਜਿਹੜਾ ਆ ਆਪਣਾ ਲੌਗਇਨ ਕਰਕੇ ਸਬਮਿਟ ਕੀਤੇ ਸੀਗੇ ਫਾਰਮ, ਉਸ ਦੇ ਵਿੱਚ ਗਲਤੀ ਵਾਲਾ ਫਾਰਮ ਜਿਹੜਾ ਤੁਹਾਡਾ ਲੱਗਾ ਹੋਇਆ ਹੈ, ਤਾਂ ਤੁਸੀਂ ਮੁੜ ਕੇ ਜਿਹੜੀ ਆਪਣੀ ਗਲਤੀ ਉਹ ਸਹੀ ਕਰਵਾ ਲਈ ਹੈ। ਤੇ ਤੁਸੀਂ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ ਤੁਹਾਡੀ ਜਿਹੜੀ ਆ ਨਾ 14 ਤਰੀਕ ਤੱਕ ਚੱਲਣੀ ਹੈ, ਤੇ ਤੁਸੀਂ ਜਿਹੜਾ ਆ ਉਹ ਦੋਨੇ ਫਾਰਮ ਨਾਲ ਲੈ ਕੇ ਜਾਣੇ। ਚਾਹੇ ਜਿੱਦਾਂ ਸਮਝ ਲਓ ਆਧਾਰ ਕਾਰਡ 'ਤੇ ਤੁਹਾਡਾ ਨੇਮ ਥੋੜ੍ਹਾ ਗਲਤ ਸੀਗਾ ਜਾਂ ਡੇਟ ਆਫ ਬਰਥ ਗਲਤ ਸੀਗੀ, ਤੁਸੀਂ ਜਿਹੜੀ ਗਲਤੀ ਵਾਲਾ ਆਧਾਰ ਕਾਰਡ ਆ ਤੇ ਜਿਹੜਾ ਤੁਸੀਂ ਸਹੀ ਸੋਧ ਕਰਵਾ ਕੇ ਆਧਾਰ ਕਾਰਡ ਕਰਵਾ ਲਿਆ ਆ, ਉਹ ਵੀ ਤੁਸੀਂ ਜਿਹੜਾ ਨਾਲ ਖੜਨਾ, ਕਿਉਂਕਿ ਮਹਿਕਮਾ ਅੰਦਰ ਜਿਹੜਾ ਸਾਈਟ 'ਤੇ ਦੋਵੇਂ ਜਿਹੜੇ ਆ ਸੋਧ ਕਰਵਾਈ ਵਾਲਾ ਵੀ ਅਪਲੋਡ ਕਰਦੇ ਆ। ਠੀਕ ਹੈ ਜੀ। ਇਸ ਕਰਕੇ ਤੁਹਾਨੂੰ ਭਾਰ ਕੋਈ ਨਹੀਂ ਲੱਗੇਗਾ, ਤੁਸੀਂ ਜਿਹੜਾ ਆ ਉਹ ਦੋਨੇ ਹੀ ਜਿਹੜਾ ਨਾਲ ਲੈ ਕੇ ਜਾਣੇ ਆ ਤੇ ਤੁਹਾਨੂੰ ਜਿਹੜਾ ਉਹ ਟਾਈਮ ਦੇ ਦਿੰਦੇ ਆ। ਬਾਕੀ ਕੈਂਡੀਡੇਟਾਂ ਦੇ ਦੁਆਰਾ ਪਤਾ ਲੱਗਾ ਆ, ਜੇਕਰ ਤੁਹਾਡੇ ਫਾਰਮਾਂ ਵਿੱਚ ਕੋਈ ਵੀ ਜਿਹੜੀ ਗਲਤੀ ਹੈ ਤਾਂ ਤੁਹਾਨੂੰ ਜਿਹੜਾ ਥੋੜ੍ਹੇ ਸਮੇਂ ਦਾ ਜਿਹੜਾ ਆ ਉਹ ਗਲਤੀ ਨੂੰ ਸਹੀ ਕਰਵਾਉਣ ਦਾ ਜਿਹੜਾ ਟਾਈਮ ਤੁਹਾਨੂੰ ਦੇ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਤੇ ਬਾਕੀ ਜਿਨ੍ਹਾਂ ਦੀਆਂ ਡਾਕੂਮੈਂਟ ਵੈਰੀਫਿਕੇਸ਼ਨਾਂ ਜਿਹੜੀਆਂ ਸਹੀ ਹੋ ਗਈਆਂ ਆ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਆ ਉਹ ਹੋ ਚੁੱਕੀ ਆ। ਸੋ ਇਹ 14 ਤਰੀਕ ਤੱਕ ਚੱਲਣੀ ਹੈ। ਜਿਹੜੇ ਕੈਂਡੀਡੇਟਾਂ ਦੀਆਂ ਹੋਣੀਆਂ ਆ, ਉਹ ਆਪਣੇ ਨਾਲ ਕੀ ਕੀ ਖੜਨ ਫਾਰਮ ਜਿਹੜੇ ਆ, 10ਵੀਂ ਦਾ ਸਰਟੀਫਿਕੇਟ ਨਾਲ ਪਲੱਸ 2 ਸਰਟੀਫਿਕੇਟ ਤੇ ਆਪਣੀਆਂ ਪਾਸਪੋਰਟ ਸਾਈਜ਼ ਫੋਟੋਆਂ ਖੜ੍ਹਨ, ਆਧਾਰ ਕਾਰਡ, ਠੀਕ ਹੈ ਜੀ। ਜੇਕਰ voter ID card, driving licence ਹੈਗਾ ਤਾਂ ਇਹ ਵੀ ਤੁਸੀਂ ਜਿਹੜਾ ਖੜ੍ਹ ਸਕਦੇ ਹੋ, ਪੈਨ ਕਾਰਡ ਵਗੈਰਾ। ਤੇ ਨਾਲ ਜਿਹੜੇ ਆ SC ਤੇ BC candidate, ਠੀਕ ਹੈ ਜੀ, SC ਤੇ BC ਕੈਂਡੀਡੇਟਾਂ ਦੇ ਲਈ ਜਿਹੜਾ ਜ਼ਿਆਦਾ ਜ਼ਰੂਰੀ ਲਿਆ ਗਿਆ, ਉਹ ਲਿਆ ਗਿਆ ਜੀ ਜਾਤੀ ਦਾ ਸਰਟੀਫਿਕੇਟ, ਕਿ ਤੁਸੀਂ ਕਿਹੜੀ ਕਾਸਟ ਨਾਲ ਸੰਬੰਧ ਰੱਖਦੇ ਹੋ। ਤੇ ਜਨਰਲ ਕੈਟਾਗਰੀ ਵਾਲੇ ਬੱਚਿਆਂ ਦੇ ਕੋਲੋਂ ਲਿਆ ਗਿਆ ਹੈ ਜੀ ਪੰਜਾਬ ਰੈਜੀਡੈਂਸ ਦਾ ਸਰਟੀਫਿਕੇਟ, ਠੀਕ ਹੈ ਜੀ। ਜਨਰਲ ਕੈਟਾਗਰੀ ਵਾਲੇ ਤੋਂ ਪੰਜਾਬ ਰੈਜੀਡੈਂਸ ਦਾ ਸਰਟੀਫਿਕੇਟ ਜਿਹੜਾ ਲਿਆ ਗਿਆ ਹੈ। ਸੋ ਇਹ ਜਿਹੜੇ ਫਾਰਮ ਤੁਸੀਂ ਆਪਣੇ ਨਾਲ ਖੜ੍ਹਨੇ ਆ। ਤੇ ਬਾਕੀ ਇੰਨੀ ਕੁ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦੇਣੀ ਸੀ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਬਾਕੀ ਜਦੋਂ ਅਗਲੀ ਕੋਈ ਅਪਡੇਟ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਵੀਡੀਓ ਬਣਾ ਕੇ ਜਿਹੜੀ ਜ਼ਰੂਰ ਸਾਂਝੀ ਕਰ ਦੇਵਾਂਗੇ। ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਅਪਡੇਟ ਲੈਣ ਦੇ ਲਈ, ਕਾਂਸਟੇਬਲ 2024 ਦੇ ਵਿੱਚ ਤਿਆਰੀ ਕਰਨ ਦੇ ਲਈ ਚੈਨਲ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰਨਾ। ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ।